Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਦੇ ਨਾਮਦੇਵ ਭਵਨ ਵਿਖੇ ਕਸ਼ੱਤਰੀ ਟਾਂਕ ਸਭਾ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਹ ਮੀਟਿੰਗ ਬਠਿੰਡਾ ਜ਼ਿਲ੍ਹੇ ਦੇ ਕਸ਼ੱਤਰੀ ਟਾਂਕ ਸਭਾ ਦੀਆਂ ਪੂਰੀਆਂ ਇਕਾਈਆਂ ਵੱਲੋਂ ਕੀਤੀ ਗਈ, ਜਿਸ ਵਿੱਚ ਚਰਚਾ ਦਾ ਵਿਸ਼ਾ ਰਿਹਾ ਕਿ ਨਵੇਂ ਬਣੇ ਅਕਾਲੀ ਦਲ ਨਵਾਂ ਚੁੱਲ੍ਹਾ ਦੇ ਪ੍ਰਧਾਨ ਹਰਪ੍ਰੀਤ ਸਿੰਘ ਵੱਲੋਂ ਇੱਕ ਕਸ਼ੱਤਰੀ ਟਾਂਕ ਸਭਾ ਦੇ ਖਿਲਾਫ ਇੱਕ ਕੋਈ ਟਿੱਪਣੀ ਕੀਤੀ ਗਈ, ਜਿਸ ਨੂੰ ਲੈ ਕੇ ਇੱਕ ਚਰਚਾ ਦਾ ਵਿਸ਼ਾ 2 ਦਿਨਾਂ ਤੋਂ ਚੱਲ ਰਿਹਾ ਹੈ, ਜਿਸ ਦੇ ਸੰਬੰਧ ਵਿੱਚ ਕਸ਼ੱਤਰੀ ਟਾਂਕ ਸਭਾ ਨੇ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਵਿੱਚ ਅਸੀਂ ਫੈਸਲਾ ਲਵਾਂਗੇ ਕਿ ਇਸ ਦੇ ਉੱਤੇ ਕੀ ਕੀ ਕਾਰਵਾਈ ਜਾਂ ਉਹਨਾਂ ਦੇ ਵਿਰੁੱਧ ਕੀ ਕਾਰਵਾਈ ਕਰਨੀ ਚਾਹੀਦੀ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਪੂਰਾ ਮਾਮਲਾ, ਕੀ ਫੈਸਲਾ ਹੋਵੇਗਾ ਮੀਟਿੰਗ ਤੋਂ ਬਾਅਦ, ਉਹ ਤੁਹਾਨੂੰ ਅਗਲੀ ਜਿਹੜੀ ਖਬਰ ਹੈ ਉਹਦੇ ਵਿੱਚ ਦਿਖਾਵਾਂਗੇ। ਧੰਨਵਾਦ।
ਬਾਈ ਜੀ, ਕੀ ਨਾਮ ਹੈ?
ਮੈਂ ਹਰਦੀਪ ਸਿੰਘ ਤੱਗੜ।
ਅੱਜ ਜਿਹੜੀ ਮੀਟਿੰਗ ਕਸ਼ੱਤਰੀ ਟਾਂਕ ਸਭਾ ਵੱਲੋਂ ਰੱਖੀ ਗਈ ਹੈ, ਇਹਦਾ ਅੱਜ ਦਾ ਮੇਨ ਮਕਸਦ ਕੀ ਹੈ, ਕੀ ਕਾਰਨ?
ਅੱਜ ਅਸੀਂ ਇੱਕ ਹੰਗਾਮੀ ਮੀਟਿੰਗ ਜ਼ਿਲ੍ਹਾ ਕਸ਼ੱਤਰੀ ਟਾਂਕ ਸਭਾ ਬਠਿੰਡਾ ਜ਼ਿਲ੍ਹਾ ਦੀ ਰੱਖੀ ਗਈ ਹੈ, ਜਿਹਦੇ 'ਚ ਬਠਿੰਡੇ ਦੀਆਂ ਵੱਖ-ਵੱਖ ਇਕਾਈਆਂ ਤੋਂ ਨੁਮਾਇੰਦੇ ਹਾਜ਼ਰ ਹੋਏ। ਇਹ ਮੀਟਿੰਗ ਇਸ ਕਰਕੇ ਬੁਲਾਉਣੀ ਪਈ ਕਿ ਜੋ ਨਵਾਂ ਅਕਾਲੀ ਦਲ ਬਣਿਆ ਹੈ, ਉਸ ਦੇ ਜੋ ਪ੍ਰਧਾਨ ਚੁਣੇ ਗਏ ਹਨ ਗਿਆਨੀ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ, ਉਹਨਾਂ ਨੇ ਆਪਣੇ ਪਹਿਲੇ ਸੰਬੋਧਨੀ ਭਾਸ਼ਣ ਦੇ ਵਿੱਚ ਹੀ ਇੱਕ ਅਜਿਹੀ ਟਿੱਪਣੀ ਸਾਡੇ ਭਾਈਚਾਰੇ ਦੇ ਖਿਲਾਫ ਕੀਤੀ ਹੈ, ਜਿਹੜੀ ਬਹੁਤ ਵਿਵਾਦਿਤ ਹੈ ਔਰ ਮਨ ਨੂੰ ਠੇਸ ਪਹੁੰਚਾਉਣ ਵਾਲੀ ਹੈ।
ਜਿਹੜੀ ਅੱਜ ਇੱਕ ਨਵਾਂ ਅਕਾਲੀ ਦਲ ਨਵਾਂ ਚੁੱਲ੍ਹਾ ਬਣਿਆ, ਉਹਨਾਂ ਦੇ ਤੁਸੀਂ ਕਿਹਾ ਵੀ ਪ੍ਰਧਾਨ ਸਾਹਿਬ ਨੇ ਜਿਹੜੀ ਇੱਕ ਬਰਾਦਰੀ ਦੇ ਸੰਬੰਧੀ ਟਿੱਪਣੀ ਕੀਤੀ ਹੈ, ਇਹਦੇ ਟਿੱਪਣੀ ਤੋਂ ਬਾਅਦ ਜੋ ਤੁਹਾਡੀ ਮੀਟਿੰਗ ਹੈ, ਉਸਦਾ ਕੀ ਮਤਲਬ ਕਿ ਐਕਸ਼ਨ ਵਗੈਰਾ ਲੈ ਸਕਦੇ ਹੋ ਤੁਸੀਂ ਉਹਨਾਂ ਦੇ ਖਿਲਾਫ?
ਅਸੀਂ ਸਾਰੇ ਭਰਾ ਅੱਜ ਇਕੱਠੇ ਹੋ ਕੇ ਜ਼ਿਲ੍ਹੇ ਦੇ ਸਾਰੇ ਜ਼ਿਲ੍ਹੇ ਤੋਂ ਵੱਖ-ਵੱਖ ਇਕਾਈਆਂ ਤੋਂ ਨੁਮਾਇੰਦੇ ਜੋ ਆਏ ਹਨ, ਸਾਰਿਆਂ ਦੇ ਵਿਚਾਰ ਜਾਣਾਂਗੇ। ਜੋ ਵੀ ਸਾਂਝੇ ਤੌਰ ਤੇ ਇੱਕ ਫੈਸਲਾ ਲਵਾਂਗੇ, ਉਹ ਤੁਹਾਨੂੰ ਸੂਚਿਤ ਕਰ ਦਿੱਤਾ ਜਾਏਗਾ।